ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਲਾੜ ਸਮੁੱਚੇ ਸਿੱਖ ਜਗਤ ਅਤੇ ਪੰਜਾਬੀ ਭਾਈਚਾਰੇ ਨਾਲ ਫਤਿਹ ਦੀ ਸਾਂਝ ਪਾਉਂਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਮੇਰਾ ਵੀਡੀਓ ਬਣਾਉਣ ਦਾ ਮੁੱਖ ਮਕਸਦ ਗੁੱਗੂ ਗਿੱਲ ਨਾਂ ਦੇ ਚਵਲ ਬੰਦੇ ਨੂੰ ਜਵਾਬ ਦੇਣ ਦਾ ਹੈ ਜੀ, ਜਿਹਨੇ ਪਿਛਲੇ ਦਿਨੀ ਆਪਣੀ ਬੜੀ ਹੀ ਗਿਰੀ ਹੋਈ ਮਾਨਸਿਕਤਾ ਦਾ ਸਬੂਤ ਦਿੱਤਾ ਹੈ। ਏਡੀ ਵੱਡੀ ਇੱਕ ਉੱਚੀ ਤੇ ਸੁੱਚੀ ਸਟੇਜ ਤੋਂ, ਜਿੱਥੇ ਗੱਲ ਹੱਕਾਂ ਦੀ ਹੋ ਰਹੀ ਹੈ, ਪੰਜਾਬ ਦੀ ਕਿਸਾਨੀ ਤੇ ਮਜ਼ਦੂਰੀ ਨੂੰ ਬਚਾਉਣ ਦੀ ਹੋ ਰਹੀ ਹੈ, ਤੇ ਉਸ ਸਟੇਜ ਤੋਂ ਇਸ ਫੁੱਦੂ ਗਿੱਲ ਨੇ ਇੱਕ ਇਹੋ ਜਿਹਾ ਬਿਆਨ ਦਿੱਤਾ। ਮੈਂ ਉਹਨੂੰ ਪੁੱਛਣਾ ਚਾਹੁੰਦਾ, ਉਹ ਦੱਲਿਆ, ਉਹ ਕੰਜਰਾ, ਚਵਲਾ ਬੰਦਿਆ, ਆਪਣੇ ਆਪ ਨੂੰ ਜੱਟ ਕਹਿਣਾ, ਤੂੰ ਜੱਟ ਜਾਂ ਸਿੱਖ ਹੋਣ ਦਾ ਹੱਕਦਾਰ ਨਹੀਂ ਆ। ਤੂੰ ਗੰਗੂ ਦੀ ਔਲਾਦ ਆ, ਗੰਗੂ ਦੀ, ਮੱਸੇ ਰੰਗੜ ਦੀ ਔਲਾਦ ਆ। ਦੱਲਿਆ, ਤੂੰ ਕਿੱਥੋਂ ਸੁਣਿਆ ਇਹ ਇਤਿਹਾਸ ਓਏ? ਸਾਲਾ ਲੱਗਦਾ ਤੂੰ। ਮਜਬੀ ਸਿੰਘ ਤੇਰੀਆਂ ਪੰਡਾਂ ਚੁੱਕਣ ਲਈ ਬਣੇ ਨੇ। ਮਜਬੀ ਸਿੰਘ ਬਹੁਤ ਧਨਾੜ ਨੇ ਅੱਜ ਵੀ, ਠੀਕ ਆ। ਕੁਝ ਤਬਕੇ ਨੂੰ ਗੁਰਬਤ ਨੇ ਦੱਬ ਲਿਆ, ਉਹ ਗੱਲ ਵੱਖਰੀ ਆ, ਪਰ ਮਜਬੀ ਸਿੰਘਾਂ ਦਾ ਜਿਹੜਾ ਵਿਰਸਾ ਤੇ ਇਤਿਹਾਸ ਨਾ ਬਹੁਤ ਅਮੀਰ ਆ, ਇਹ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ। ਤੇਰੇ ਵਰਗੇ ਖੱਚ ਬੰਦੇ, ਉਹ ਤੇਰੇ ਵਰਗੇ ਚਵਲ ਬੰਦੇ ਮਜਬੀ ਸਿੰਘਾਂ ਤੇ ਜੱਟਾਂ ਦਾ ਜਿਹੜਾ ਪਵਿੱਤਰ ਰਿਸ਼ਤਾ ਨਾ, ਭੈਣ ਭਰਾਵਾਂ ਵਾਲਾ ਨੌ ਮਾਸ ਦਾ ਰਿਸ਼ਤਾ, ਉਹਨੂੰ ਕਲੰਕਿਤ ਕਰਦੇ ਜੇ, ਉਹਦੇ ਵਿੱਚ ਜ਼ਹਿਰ ਘੋਲਦੇ ਜੇ ਤੁਸੀਂ। ਮੈਂ ਬੇਨਤੀ ਕਰਦਾ ਸਾਰੇ ਸਮੁੱਚੇ ਸਿੱਖ ਜਗਤ ਤੇ ਜੱਟ ਭਾਈਚਾਰੇ ਨੂੰ ਕਿ ਇਹੋ ਜਿਹੇ ਬੰਦਿਆਂ ਨੂੰ, ਇਹੋ ਜਿਹੇ ਦੱਲਿਆਂ ਨੂੰ ਇਹੋ ਜਿਹੀਆਂ ਉੱਚੀਆਂ ਸੁੱਚੀਆਂ ਸਟੇਜਾਂ ਤੋਂ ਦੂਰ ਰੱਖਿਆ ਕਰੋ, ਜਿਹਨੂੰ ਪਤਾ ਹੀ ਨਹੀਂ ਯਾਰ ਕਿੱਥੇ ਕਿਹੜੀ ਗੱਲ ਕਰਨੀ ਹੈ, ਕੀ ਨਹੀਂ ਕਰਨੀ। ਗੱਲ ਹੱਕਾਂ ਦੀ ਆਉਂਦੀ, ਜਾਤੀਵਾਦ ਲਈ ਫਿਰਦਾ ਵਿੱਚ ਯਾਰ। ਦੁਰ ਫਿੱਟੇ ਮੂੰਹ ਤੇਰੇ, ਤੇਰੇ ਇਹੋ ਜਿਹੇ ਨਾਂ ਦੇ, ਜਿਹੜਾ ਤੂੰ ਨਾਂ ਕਮਾਇਆ ਨਾ, ਲੱਖ ਲਾਹਨਤਾਂ ਤੈਨੂੰ ਫੁੱਦੂ ਗਿੱਲ। ਤੇ ਦੂਜਾ ਉਹ ਉਹ ਚੌਰਾ, ਉਹ ਚਿੱਟੀ ਦਾੜੀ ਆ ਉਹਦੀ, ਯੋਗਰਾਜ ਸਿੰਘ, ਉਹ ਆਈਡਲ ਆ ਤੂੰ ਲੋਕਾਂ ਵਾਸਤੇ, ਤੂੰ ਆਈਡਲ ਆ, ਮੈਂ ਵੀ ਤੇਰਾ ਫੈਨ ਸਾਂ, ਪਰ ਤੂੰ ਯੋਗਰਾਜ ਸਿੰਘ ਗੁੱਗੂ ਗਿੱਲ ਦੇ ਇਸ ਘਟੀਆ ਸ਼ਬਦਾਵਲੀ ਤੇ ਤਾੜੀਆਂ ਮਾਰ ਕੇ ਆਪਦੇ ਘਟੀਆਪਨ ਦਾ ਸਬੂਤ ਦਿੱਤਾ ਕਿ ਕਿੰਨਾ ਜ਼ਹਿਰ ਆ ਤੁਹਾਡੇ ਲੋਕਾਂ ਦੇ ਦਿਲਾਂ ਦੇ ਵਿੱਚ, ਤੁਹਾਡੇ ਜਿਹੇ ਦਿਲਾਂ ਲੋਕਾਂ ਦੇ ਦਿਲਾਂ ਦੇ ਵਿੱਚ ਐਸ ਸੀ, ਐਸ ਟੀ ਤੇ ਓ ਬੀ ਸੀ ਲੋਕਾਂ ਦੇ ਲਈ। ਮਜਬੀ ਸਿੰਘ ਰੰਗਰੇਟਿਆਂ ਦੇ ਇਤਿਹਾਸ ਦਾ ਤੁਹਾਨੂੰ ਨਹੀਂ ਪਤਾ? ਉਹ ਫੁੱਦੂ ਗਿੱਲਾ, ਮਜਬੀ ਸਿੰਘ ਰੰਗਰੇਟੇ ਗੁਰੂ ਗੋਬਿੰਦ ਸਿੰਘ ਨੇ ਪਾਤਸ਼ਾਹੀਆਂ ਤੇ ਸਰਦਾਰੀਆਂ ਬਖਸ਼ੀਆਂ ਸੀਗੀਆਂ, ਤੇ ਤੇਰੇ ਵਰਗੇ ਚਵਲਾਂ ਨੂੰ ਜਿੱਦਾਂ ਮਿਲੀਆਂ ਨਾ ਸਰਦਾਰੀਆਂ ਤੇ ਜ਼ਮੀਨਾਂ ਰਾਜਿਆਂ ਮਹਾਰਾਜਿਆਂ ਤੋਂ, ਇਹ ਵੀ ਸਾਰਾ ਜਗਤ ਜਾਣਦਾ। ਤੂੰ ਸਾਲਾ ਨਹੀਂ ਲੱਗਦਾ ਮਜਬੀ ਸਿੰਘਾਂ ਦਾ ਕਿ ਤੇਰੀਆਂ ਪੰਡਾਂ ਚੁੱਕਣ ਵਾਸਤੇ ਬਣੇ ਨੇ। ਸੰਗਤ ਜੀ, ਗੱਲ ਹੱਕਾਂ ਦੀ ਹੋਣ ਡਈ ਆ, ਇਹੋ ਜਿਹੇ ਲੋਕ ਇਸ ਅੰਦੋਲਨ ਨੂੰ ਕਿਹੜੇ ਪਾਸੇ ਲੈ ਕੇ ਜਾ ਰਹੇ ਨੇ? ਮੈਂ ਪੁੱਛਦਾ ਇਸ ਗੁੱਗੂ ਗਿੱਲ ਨੂੰ, ਕੀ ਪਤਾ ਤੈਨੂੰ ਇਤਿਹਾਸ ਦਾ? ਤੇਰੇ ਵਰਗੇ ਲੋਕ ਯਾਰ ਕਿੱਥੋਂ ਲੱਭਦੇ ਇਹੋ ਜਿਹੀਆਂ ਗੱਲਾਂ? ਹੱਦ ਆ ਯਾਰ ਤੁਹਾਡੇ ਵਾਲੀ। ਐਡਾ ਚਵਲ ਬੰਦਾ, ਬੰਦੇ ਦਾ ਪੁੱਤ ਬਣ ਜਾ, ਸਮੁੱਚੇ ਰੰਗਰੇਟਾ ਸਿੱਖ ਜਗਤ ਤੋਂ, ਮਜਬੀ ਸਿੰਘਾਂ ਤੋਂ ਮਾਫੀ ਮੰਗ ਲਾ, ਨਹੀਂ ਤੇ ਤੇਰਾ ਹਸ਼ਰ ਬਹੁਤ ਬੁਰਾ ਹੋਊਗਾ। ਮਜਬੀ ਸਿੰਘ, ਅਸੀਂ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਉਹਨਾਂ ਦੇ ਵਾਰਸ ਹਾਂ, ਜਿਨ੍ਹਾਂ ਦੋਵਾਂ ਨੇ ਪੰਜਾਬ ਦੇ ਵਿੱਚ ਸਿੱਖ ਰਾਜ ਦੀ ਸਥਾਪਨਾ ਕਰਤੀ ਸੀਗੀ ਭਾਰਤ ਵਿੱਚ। ਜਾਣਦਾ ਨਾ? ਹਰੀ ਸਿੰਘ ਨਲਵਾ, ਬਾਬਾ ਅਕਾਲੀ ਫੂਲਾ ਸਿੰਘ, ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਅਕਾਲੀ ਫੂਲਾ ਸਿੰਘ, ਹੋਰ ਪਤਾ ਨਹੀਂ ਕਿੰਨੇ ਤਮਾਮ ਮਹਾਨ ਹਸਤੀਆਂ, ਉਹਨਾਂ ਦੇ ਵਾਰਸ ਅਸੀਂ। ਕੁਝ ਵੀ ਕਹਿਣ ਤੋਂ ਪਹਿਲਾਂ ਸੋਚ ਲਿਆ ਕਰੋ। ਰੱਬ ਨੇ ਅਕਲ ਦਿੱਤੀ, ਇਹਦਾ ਇਸਤੇਮਾਲ ਕਰ ਲਿਆ ਕਰੋ ਚਵਲੋ। ਉਹ ਖੱਚ ਬੰਦੇ, ਤੂੰ ਇੱਕ ਵਾਰ ਵੀ ਨਾ ਸੋਚਿਆ ਕਿ ਕੀ ਕਹਿਣ ਲੱਗਾ। ਤੁਸੀਂ ਅਸਲ ਦੇ ਵਿੱਚ ਉਹਨਾਂ ਬਦਾਵਿਆਂ ਦੀ ਔਲਾਦ ਜੇ, ਮੱਸੇ ਰੰਗੜ ਤੇ ਗੰਗੂ ਦੀ ਔਲਾਦ ਜੇ, ਉਹਨਾਂ ਬਦਾਵਿਆਂ ਦੀ ਔਲਾਦ ਜੇ ਜਿਨ੍ਹਾਂ ਨੇ ਬਦਾਵਾ ਲਿਖ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੂੰ ਦੇਤਾ ਸੀ ਕਿ ਤੂੰ ਸਾਡਾ ਸਿੱਖ ਨਹੀਂ ਤੇ ਸੌਰੀ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਤੇ ਤੁਸੀਂ ਉਹ ਲੋਕਾਂ ਦੇ ਵਿੱਚ ਜਾਏ ਜੇ, ਉਹਨਾਂ ਲੋਕਾਂ ਦੇ ਵਾਰਸ ਜੇ ਜਿਨ੍ਹਾਂ ਨੇ ਮੁਕਤਸਰ ਵੜਨ ਤੋਂ ਪਹਿਲਾਂ ਹੀ ਗੁਰੂ ਗੋਬਿੰਦ ਸਿੰਘ ਦੇ ਘੋੜੇ ਦੀਆਂ ਘੋੜੇ ਦੀ ਲਗਾਮ ਫੜ ਲਈ ਸੀ ਕਿ ਸਾਨੂੰ ਸਾਡੀਆਂ ਪਹਿਲਾਂ ਤਨਖਾਹਾਂ ਚਾਹੀਦੀਆਂ ਨੇ, ਅਸੀਂ ਫੇਰ ਅੱਗੇ ਜਾਣ ਦੇਵਾਂਗੇ। ਤੇ ਉੱਥੇ ਵੀ ਰੰਗਰੇਟੇ ਮਜਬੀ ਸਿੰਘ ਹੀ ਗੁਰੂ ਸਾਹਿਬ ਦੇ ਨਾਲ ਸੀਗੇ ਤੇ ਅਖੀਰ ਦਮ ਤੱਕ, ਅਖੀਰਲੇ ਦਮ ਤੱਕ ਰੰਗਰੇਟਿਆਂ ਨੇ ਗੁਰੂ ਸਾਹਿਬ ਦਾ ਸਾਥ ਦਿੱਤਾ ਸੀਗਾ। ਉਹ ਨੇ ਮਜਬੀ ਸਿੰਘ, ਸਤਿਕਾਰ ਕਰਿਆ ਕਰੋ ਇਹਨਾਂ ਦਾ, ਇੰਨਾ ਜ਼ਹਿਰ ਨਾ ਘੋਲਿਆ ਕਰੋ ਤੁਸੀਂ। ਅਸਲ ਦੇ ਮੈਂ ਪਹਿਲਾਂ ਦੱਸ ਚੁੱਕਾ ਕਿ ਤੁਸੀਂ ਸਿੱਖ ਹੋਣ ਦੇ ਲਾਇਕ ਨਹੀਂ ਹੈਗੇ, ਨਾ ਤੁਸੀਂ ਜੱਟ ਕਹਾਉਣ ਦੇ ਲਾਇਕ ਜੀ। ਤੁਸੀਂ ਲੋਕ ਜੱਟ ਤੇ ਮਜਬੀ ਸਿੰਘ ਦਾ ਜਿਹੜਾ ਪਵਿੱਤਰ ਤੇ ਪਾਕ ਰਿਸ਼ਤਾ ਭੈਣ ਭਰਾਵਾਂ ਵਾਲਾ, ਉਹ 'ਚ ਜ਼ਹਿਰ ਘੋਲਣ ਦੀ ਕੋਸ਼ਿਸ਼ ਕਰਦੇ ਜੀ। ਤੇਰੇ ਵਰਗੇ ਬੰਦੇ ਨਫ਼ਰਤ ਤੋਂ ਬਿਨਾਂ ਹੋਰ ਕੁਝ ਨਹੀਂ ਵੰਡ ਸਕਦੇ ਜਹਾਨ ਦੇ ਵਿੱਚ। ਆਪਣੇ ਆਪ ਨੂੰ ਕੀ ਸਮਝਦਾ ਤੂੰ? ਮਨੂ ਸਮ੍ਰਿਤੀ ਦੇ ਵਿੱਚ ਪੜ੍ਹੀ ਕਿਤੇ? ਸ਼ੂਦਰ ਜੇ ਤੁਸੀਂ ਵੀ, ਸ਼ੂਦਰ, ਪਤਾ ਨਾ ਸ਼ੂਦਰ ਸ਼ਬਦ ਕੀ ਹੁੰਦਾ? ਸ਼ੂਦਰ ਜੇ ਤੁਸੀਂ ਵੀ, ਬੰਦੇ ਦਾ ਪੁੱਤ ਬਣ ਜਾ, ਮਾਫੀ ਮੰਗ ਲੈ ਮਜਬੀ ਸਿੰਘਾਂ ਤੋਂ, ਭਲਾ ਹੋ ਜਾਊਗਾ ਤੇਰਾ, ਨਹੀਂ ਤੇ ਤੈਨੂੰ ਪਤਾ ਨਾ ਇਤਿਹਾਸ ਦਾ। ਸੋ ਸੰਗਤ ਜੀ, ਮੇਰੀ ਬੇਨਤੀ ਆ ਕਿ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰੋ, ਖਾਸ ਕਰਕੇ ਰੰਗਰੇਟੇ ਮਜਬੀ ਸਿੰਘਾਂ ਨੂੰ ਵੀ ਤੇ ਉਹਨਾਂ ਸਮੁੱਚੇ ਜੱਟ ਸਿੱਖ ਭਾਈਚਾਰੇ ਨੂੰ ਵੀ ਜਿਹੜੇ ਇਤਿਹਾਸ ਤੋਂ ਵਾਕਿਫ ਨੇ, ਜਿਹੜੇ ਜਾਤ ਪਾਤ ਤੋਂ ਉੱਚੇ ਉੱਠ ਚੁੱਕੇ ਨੇ। ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੱਲੇ ਬੰਦੇ ਇਸ ਵੀਡੀਓ ਤੋਂ ਦੂਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।